ਅਹ ਹਾਂਜੀ ਬਾਬਾ ਜੀ, ਅੱਜ ਜੋ ਸਮਾਗਮ ਕਰਵਾਇਆ ਗਿਆ ਸੀ ਸ਼ਾਹੀ ਸਮਾਧਾਂ ਦੇ ਵਿੱਚ, ਤੇ ਅਹ, ਕੀ ਇਹ ਹੈਗਾ ਪ੍ਰੋਗਰਾਮ?
ਹਾਂਜੀ। ਅੱਜ ਡੇਰਾ ਸ਼ਾਹੀ ਸਮਾਧਾਂ ਫਰੀਦਕੋਟ ਫਿਰੋਜ਼ਪੁਰ ਰੋਡ ਤੇ ਪਰਮ ਪੂਜਯ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਰਾਮ ਸ਼ਰਨ ਦਾਸ ਜੀ ਦੀ ਸਾਲਾਨਾ ਬਰਸੀ ਮਨਾਈ ਗਈ ਤੇ ਇਸ ਉਪਲਕਸ਼ 'ਚ ਸ਼੍ਰੀ ਚੰਦਰ ਸਿਧਾਂਤ ਸਾਗਰ ਦਾ ਪਾਠ ਕਰਾਇਆ ਗਿਆ। ਉਪਰੰਤ ਕੀਰਤਨ ਹੋਇਆ, ਸਤਸੰਗ ਹੋਇਆ ਤੇ ਸੰਤ ਮਹੰਤਾਂ ਨੇ ਪ੍ਰਵਚਨ ਕੀਤੇ ਤੇ ਬਾਅਦ ਚ ਭੰਡਾਰਾ ਲੰਗਰ ਛਕਾਇਆ ਗਿਆ ਸੰਗਤਾਂ ਨੂੰ।
ਅਹ, ਇਹ ਕਿੰਨੇ ਵਾਰ ਕਰਵਾਇਆ ਗਿਆ ਬਾਬਾ ਜੀ?
ਇਹ ਚੌਂਤੀਵੀਂ ਬਰਸੀ ਹੈ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਰਾਮ ਸ਼ਰਨ ਦਾਸ ਜੀ ਦੀ। ਹਾਂਜੀ।
ਤੇ ਇਸ ਤੋਂ ਇਲਾਵਾ ਕਿਤੇ ਹੋਰ ਵੀ ਅਹ, ਪ੍ਰੋਗਰਾਮ ਏਦਾਂ ਕੀਤਾ ਜਾਂਦਾ ਹੈ?
ਹਾਂਜੀ, ਅ, ਬਾਬਾ ਸ਼੍ਰੀ ਚੰਦਰ ਜੀ ਦੀ ਮੂਰਤੀ ਸਥਾਪਨਾ ਦਿਵਸ ਵੀ ਮਨਾਈਦਾ ਹੈ, ਨਵਰਾਤਰੇ ਵੀ ਮਨਾਈਦੇ ਹੈ, ਦੀਵਾਲੀ ਤੋਂ ਦੋ ਦਿਨ ਪਹਿਲਾਂ ਸ਼੍ਰੀ ਧਨਵੰਤਰੀ ਦਿਵਸ ਮਨਾਈਦਾ ਹੈ, ਉਦੋਂ ਵੀ ਭੰਡਾਰਾ ਲੱਗਦਾ ਹੈ। ਕੱਲ੍ਹ ਨੂੰ ਵੀ ਖੀਰ ਪੂੜਿਆਂ ਦਾ ਲੰਗਰ ਲੱਗੇਗਾ ਇੱਕੀ ਤਰੀਕ ਨੂੰ। ਹਾਂਜੀ।
ਹਾਂਜੀ ਬਾਬਾ ਜੀ।
ਮੈਂ ਡੇਰਾ ਬਾਬਾ ਸਰਨਦਾਸ ਫਿਰੋਜ਼ਪੁਰ ਸ਼ਹਿਰ ਤੋਂ ਮਹੰਤ ਸ਼ਿਵਰਾਮ ਦਾਸ ਆ, ਜਿੱਥੇ ਸਮਾਧਾਂ ਦੇ ਪ੍ਰੋ- ਸਾਲਾਨਾ ਬਰਸੀ ਹੈ ਮਹੰਤ ਸ਼੍ਰੀ ਰਾਮ ਸ਼ਰਨ ਦਾਸ ਜੀ ਦੀ ਚੌਂਤੀਵੀਂ ਬਰਸੀ ਹੈ। ਉਸ ਤੋਂ ਇਲਾਵਾ ਵੀ ਇੱਥੇ ਡੇਰੇ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਹੁੰਦੇ ਰਹਿੰਦੇ ਹਨ, ਸਮਾਜਿਕ ਕੰਮ ਵੀ ਹੁੰਦੇ ਰਹਿੰਦੇ ਹਨ ਤੇ ਆਈਆਂ ਹੋਈਆਂ ਸੰਗਤਾਂ ਨੂੰ ਦਵਾਈ ਵੀ ਦਿੱਤੀ ਜਾਂਦੀ ਹੈ ਔਰ ਦੁਆ ਵੀ ਦਿੱਤੀ ਜਾਂਦੀ ਹੈ। ਮਹੰਤ ਬਲਦੇਵ ਦਾਸ ਜੀ ਬਹੁਤ ਲੋਕਾਂ ਦੇ ਵਿੱਚ ਮਿਲਣਸਾਰ ਔਰ ਮਸ਼ਹੂਰ ਨੇ ਔਰ ਇਹਨਾਂ ਦਾ ਇਲਾਕੇ ਦੇ ਵਿੱਚ ਕਾਫੀ ਸੰਗਤਾਂ ਦੇ ਸਤਿਕਾਰ ਹੈ ਤੇ ਇਸ ਤਰ੍ਹਾਂ ਇਹ ਪ੍ਰੋਗਰਾਮ ਜਿਹੜਾ ਹੈ ਇਹ ਕਰਦੇ ਰਹਿੰਦੇ ਨੇ ਤੇ ਅਗਾਂਹ ਵੀ ਇਹ ਕਰਦੇ ਰਹਿਣ। ਬਾਬਾ ਸ੍ਰੀ ਚੰਦ ਜੀ ਅੱਗੇ ਅਰਦਾਸ ਹੈ। ਬੋਲੋ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਕੀ ਜੈ।
ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ?
ਅੱਜ ਜੀ ਡੇਰਾ ਸਮਾਧਾਂ ਵਿਖੇ ਮਹੰਤ ਰਾਮ ਸ਼ਰਨ ਦਾਸ ਜੀ ਬਾਬਾ ਜੀ ਦੀ ਚੌਂਤੀਵੀਂ ਬਰਸੀ ਹਰੇਕ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਗਈ ਹੈ। ਇੱਥੇ ਪੰਜਾਬ ਦੇ ਇਲਾਕੇ ਦੇ ਅਲੱਗ-ਅਲੱਗ ਡੇਰਿਆਂ ਦੇ ਸੰਤ ਮਹਾਂਪੁਰਸ਼ ਪਹੁੰਚੇ ਹੈ ਤੇ ਮਹੰਤ ਬਲਦੇਵ ਦਾਸ ਜੀ ਵੱਲੋਂ ਸਾਰਿਆਂ ਨੂੰ ਲੰਗਰ ਦੀ ਸੇਵਾ ਕੀਤੀ ਗਈ ਹੈ। ਜਿੰਨੀ ਵੀ ਸੰਗਤ ਆਈ ਹੈ ਤੇ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਾਇਆ ਗਏ, ਬਾਬਾ ਸ਼੍ਰੀ ਚੰਦ ਨੇ ਮਾਤਰਾ ਸਾਹਿਬ ਦੇ ਪਾਠ ਕੀਤੇ ਗਏ, ਫਿਰ ਅ, ਰਾਗੀ ਸਿੰਘਾਂ ਨੇ ਕੀਰਤਨ ਨਾਲ, ਸ਼ਬਦ ਨਾਲ ਲੋਕਾਂ ਨੂੰ ਗੁਰਬਾਣੀ ਨਾਲ ਜੋੜਿਆ। ਤੇ ਅਸੀਂ ਜਿੰਨੇ ਵੀ ਸੰਗਤ ਆਈ ਹੈ, ਜਿੰਨੇ ਮਹਾਂਪੁਰਸ਼ ਆਏ ਹੈ, ਸਾਰਿਆਂ ਦੇ ਇੱਥੇ ਪਹੁੰਚਣ ਦੇ ਉਹਨਾਂ ਨੂੰ ਜੀ ਆਇਆਂ ਆਖਦੇ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕਈ ਸੱਜਣ ਇਸ ਇਸ ਤਰ੍ਹਾਂ ਦੇ ਵੀ ਹੈ ਕਿ ਜਿਹੜੇ ਚੌਂਤੀ ਸਾਲਾਂ ਤੋਂ ਹਰੇਕ ਸਾਲ ਲਗਾਤਾਰ ਆ ਰਹੇ ਆ ਬਰਸੀ ਦੇ ਉੱਪਰ, ਉਹਨਾਂ ਦਾ ਵੀ ਖਾਸ ਕਰਕੇ ਧੰਨਵਾਦ ਕਰਦੇ ਆ ਵੀ ਇਸ ਡੇਰੇ ਨਾਲ ਇਸ ਜੁੜੇ ਹੋਏ ਆ, ਬਾਬਾ ਜੀ ਨਾਲ ਜੁੜੇ ਹੋਏ ਆ। ਤੇ ਮਤਲਬ ਲੋਕਾਂ ਦਾ ਅਰਦਾਸ ਕਰਦੇ ਆ ਵਾਹਿਗੁਰੂ ਜੀ ਅੱਗੇ, ਪ੍ਰਮਾਤਮਾ ਅੱਗੇ ਕਿ ਸਾਰੀ ਜਿਹੜੀ ਸੰਗਤ ਆ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ, ਪਰਿਵਾਰ ਨੂੰ ਤੰਦਰੁਸਤੀ ਬਖਸ਼ੇ।
ਅਹ ਕਿੰਨੀ ਬਰਸੀ ਸੀਗੀ ਅੱਜ?
ਚੌਂਤੀਵੀਂ ਬਰਸੀ ਸੀ ਅੱਜ।
ਕਿੰਨੀ ਕੁ ਸੰਗਤ ਆਈ?
ਕਾਫੀ ਸੰਗਤ ਆਈ ਸੀ ਜੀ, ਬਹੁਤ ਵਿਹੜਾ ਭਰਿਆ ਵਾ ਸੀ। ਹੁਣ ਤਾਂ ਕੋਈ ਅਹ, ਮਤਲਬ ਕਈ ਅਹ, ਸੌ ਹਜ਼ਾਰ ਦੇ ਗਿਣਤੀ ਵਿੱਚ ਸੀਗੀ ਸੰਗਤ।